Ludhiana ਦੇ ਦੁਗਰੀ ਵਿੱਚ ਮੰਗਲਵਾਰ ਦਿਨ ਦਿਹਾੜੇ ਇੱਕ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਐਕਸਪੋਰਟਰ ਸ਼ਾਮ ਸੁੰਦਰ ਗੁਪਤਾ ਦੇ ਘਰ ਉਹਨਾਂ ਦੀ ਨੂੰਹ ਨੂੰ ਬੰਧਕ ਬਣਾ ਕੇ ਲੁਟੇਰੇ ਲੱਖਾਂ ਦੇ ਗਹਿਣੇ, ਅਮਰੀਕੀ ਡਾਲਰ ਅਤੇ ਹੋਰ ਸਮਾਨ ਲੁੱਟ ਕੇ ਫਰਾਰ ਹੋ ਗਏ। ਪਰਿਵਾਰ ਮੁਤਾਬਕ ਲੁੱਟ ਦੇ ਇਸ ਵਾਰਦਾਤ ਨੂੰ ਉਹਨਾਂ ਦੇ ਘਰ ਵਿੱਚ ਕੰਮ ਕਰਦੇ ਨੌਕਰ ਦੇ ਦੋਸਤਾਂ ਨੇ ਅੰਜਾਮ ਦਿੱਤਾ। ਲੁਟੇਰਿਆਂ ਦੀਆਂ ਤਸਵੀਰਾਂ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈਆਂ ਨੇ। ਲੁੱਟ ਦੇ ਇਰਾਦੇ ਨਾਲ ਇਹ ਲੁਟੇਰੇ ਕਾਫੀ ਸਮੇਂ ਤੋਂ ਇਲਾਕੇ ਦੀ ਰੇਕੀ ਕਰ ਰਹੇ ਸਨ। ਦੁਗਰੀ ਫੇਜ਼ 1 ਦੇ ਜਿਸ ਘਰ ਵਿੱਚ ਇਹ ਵਾਰਦਾਤ ਹੋਈ, ਇਹ ਲਗਾਤਾਰ ਉਸ ਘਰ ਦੇ ਆਲੇ-ਦੁਆਲੇ ਘੁੰਮਦੇ ਸੀਸੀਟੀਵੀ ਕੈਮਰੇ ਵਿੱਚ ਦੇਖੇ ਗਏ। ਲੁਟੇਰੇ ਇਸ ਫਿਰਾਕ ਵਿੱਚ ਸਨ ਕਿ ਸ਼ਾਮ ਸੁੰਦਰ ਗੁਪਤਾ ਅਤੇ ਉਹਨਾਂ ਦੇ ਬੇਟੇ ਰਾਜਨ ਗੁਪਤਾ ਕਦੋਂ ਕੰਮ ਲਈ ਘਰੋਂ ਨਿਕਲਣ ਅਤੇ ਉਹ ਇਸ ਵਾਰਦਾਤ ਨੂੰ ਅੰਜਾਮ ਦੇ ਸਕਣ।
बार बार बोल रहे थे कि अभी गोली मार देंगे अगर नहीं बताए पैसे कहाँ हैं, डायमंड बता दो सारा कहाँ पे है, नहीं तो अभी मार देंगे। और बस पकड़ के बिठा लिया और मुझे लॉक करके बाद में लॉक करके चले गए कि हम साथ वाले रूम में कर रहे हैं, अगर तेरी हल्की सी भी आवाज़ आई, हमें पता लगा तो यहाँ से हल्की सी भी हिली है तो उसी वक्त तुम्हें मार देंगे।
ਜਿਹੜਾ ਘਰ ਦਾ ਨੌਕਰ ਰੱਖਿਆ ਸੀ, ਉਹਨੇ ਚਾਰ ਬੰਦੇ ਨਾਲ ਲਾ ਕੇ, ਮੇਰੀ ਨੂੰਹ ਘਰ ਇਕੱਲੀ ਸੀ ਤੇ ਉਹਨੇ ਸਾਡੇ ਘਰ 'ਚ ਡਾਕਾ ਮਾਰਿਆ। ਜਿੱਦਾਂ ਪੰਜ ਨੋਟਾਂ 10 ਦੀਆਂ ਕਾਪੀਆਂ ਸੀ ਨਵੀਆਂ, ਪੰਜ 20 ਦੀਆਂ ਕਾਪੀਆਂ ਨਵੀਆਂ, ਇੱਕ 100 ਦੀ ਕਾਪੀ ਨਵੀਂ ਤੇ ਆਪਣਾ ਇੱਕ 500 ਦੀ ਨੋਟ ਦੀ ਨਵੀਂ ਕਾਪੀ ਆ ਸੀਗਾ ਕੈਸ਼। ਤੇ ਜੁਐਲਰੀ ਦਾ ਦੇਖੋ, ਜਿਹੜੀ ਵੀ ਮੇਰੀ ਸਾਡੇ ਮੈਰਿਜ ਤੋਂ ਪਹਿਲਾਂ ਦੀ ਪੁਰਾਣੀ 35-40 ਸਾਲ ਪੁਰਾਣੀ ਕਾਫੀ ਜੁਐਲਰੀ ਦੇ ਵਿੱਚੋਂ ਬਚ ਗਈ ਹੈ। ਜਿਹੜੀ ਜੁਐਲਰੀ ਸਾਡੇ ਘਰ 'ਚ ਰੱਖਦੇ, ਜ਼ਿਆਦਾ ਤਾਂ ਅਸੀਂ ਬੈਂਕ 'ਚ ਹੀ ਰੱਖਦੇ ਹਾਂ, ਜਿਹੜੀ ਰੱਖਦੇ ਆ ਉਹ 'ਚ ਬਚ ਗਈ ਹੈ, ਜਿਹੜੀ ਚਲੀ ਗਈ ਹੈ ਉਹਦੀ ਲਿਸਟ ਬਣਾਉਣੀ ਹੈ ਲੇਡੀਜ਼ ਨੂੰ ਪੁੱਛ ਕੇ।
ਨੌਕਰ ਕਿੰਨੀ ਦੇਰ ਪੁਰਾਣਾ ਸੀ ਜਿਹਨੇ ਇਹ?
13 ਦਿਨ ਪੁਰਾਣਾ। ਜਿਹੜਾ ਇੱਕ ਗਣੇਸ਼ ਨੌਕਰ ਹੈ, ਉਹ ਨੌਕਰ ਜਿਹੜਾ ਦਿੰਦਾ ਹੈ, ਉਹਨੇ ਮਤਲਬ 6 ਮਹੀਨੇ ਤੋਂ ਸਾਡੇ ਕੋਲ ਕਮਿਸ਼ਨ ਲੈ ਕੇ 10 ਵਾਰੀ ਨੌਕਰ ਉਹ ਬਦਲ ਚੁੱਕਾ ਸੀ ਤੇ ਮੈਨੂੰ ਲੱਗਦਾ ਵੀ ਉਹ ਜਾਣ ਕੇ ਹੀ ਇਹ ਕਰਦਾ ਸੀ, ਉਹਦੇ ਕੰਮ ਹੈ।
ਬਹਰਹਾਲ ਪੁਲਿਸ ਨੇ ਇਸ ਮਾਮਲੇ ਵਿੱਚ ਘਰ ਦੇ ਨੌਕਰ ਸਮੇਤ ਉਸ ਦੇ ਚਾਰੇ ਦੋਸਤਾਂ ਤੇ ਕੇਸ ਦਰਜ ਕਰ ਲਿਆ ਹੈ।
ਇਹਨਾਂ ਦਾ ਨੌਕਰ ਸੀਗਾ ਕਿ 10-15 ਦਿਨਾਂ ਤੋਂ ਰੱਖਿਆ ਸੀਗਾ, ਰਾਜੂ ਏਰੀਆ ਛੋਟੂ, ਇੱਕ ਗਣੇਸ਼ ਕੁਮਾਰ ਜੋ ਸਨੇਤ ਦੇ ਰਹਿਣ ਵਾਲਾ, ਉਹਨੇ ਰਖਵਾਇਆ ਸੀਗਾ, ਜਿਹਦੇ ਐਡਰੈਸ ਬਾਰੇ ਹਲੇ ਕੋਈ ਪਤਾ ਨਹੀਂ ਲੱਗਿਆ। ਉਸੇ ਨੇ ਜਿਹੜੇ ਆ ਚਾਰ ਬੰਦੇ ਹੋਰ ਆਪਦੇ ਨਾਲ ਦੇ ਬੁਲਾਏ ਔਰ ਉਹਨੂੰ ਇੱਥੇ ਕਮਰੇ 'ਚ ਬੰਦ ਕਰਕੇ ਤੇ ਬਾਕੀ ਸਾਰਾ ਜਿਹੜਾ ਸਮਾਨ, ਇੱਕ ਪਿਸਟਲ 32 ਬੋਰ, ਕੁਛ ਜੁਐਲਰੀ, 85,000 ਰੁਪਏ ਨਗਦ, ਕਰੀਬ $2000 ਜਿਹੜਾ ਸੀਗਾ ਉਹ ਲੈ ਕੇ ਚਲੇ ਗਏ।
ਪੁਲਿਸ ਵੱਲੋਂ ਕਈ ਟੀਮਾਂ ਗਠਿਤ ਕਰਕੇ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਤੇ ਵੀ ਤਾਇਨਾਤ ਕੀਤੀਆਂ ਗਈਆਂ ਨੇ। Shyam Sundar cycle spare part export ਦਾ ਕੰਮ ਕਰਦੇ ਹਨ।